ਆ ਜਿਹੜਾ ਕਨੇਡਾ ਵਾਲਾ ਪੱਤਰਕਾਰ ਆ, ਇਹ ਪਤਾ ਨਹੀਂ ਰੇਡੀਓ ਚਲਾਉਂਦਾ, ਪਤਾ ਨਹੀਂ ਪੱਤਰਕਾਰ ਆ, ਪਤਾ ਨਹੀਂ ਕੌਣ ਆ, ਪਰ ਆਏ ਦਿਨ ਇਹਦੀਆਂ ਮੈਂ ਵੀਡੀਓ ਦੇਖਦਾ, ਇਹ ਭੰਡੀ ਕਰਦਾ ਰਹਿੰਦਾ। ਜਿਹੜੇ ਨਵੇਂ Punjabi student ਜਾਂਦੇ ਆ ਕਨੈਡਾ ਦੇ ਵਿੱਚ, ਇਹ ਜੀ ਭੰਗੜੇ ਪਾਉਂਦੇ ਆ, ਇਹ ਸੱਤਾਂ 'ਤੇ ਬਹਿੰਦੇ ਆ, ਇਹ ਕੁੜਤੇ ਪਜਾਮੇ ਪਾ ਕੇ ਚੱਲਦੇ ਆ, ਇਹ ਫਲਾਨਾ, ਇਹ ਉੱਥੋਂ ਦੀ ਮੋਰਲ ਵੈਲਿਊ ਨਹੀਂ, ਇਹ ਸਾਡਾ ਸਟੈਂਡਰਡ ਖਰਾਬ ਕਰਦੇ ਆ। ਮਤਲਬ ਕਿ ਇਹ ਦਰਸਾਉਂਦਾ ਕਿ ਅਸੀਂ ਪੁਰਾਣੇ ਲੋਕ ਜਿਹੜੇ ਕੈਨੇਡੀਅਨ ਆ, ਉਹ ਬਹੁਤ ਜ਼ਿਆਦਾ ਅਕਲ ਵਾਲੇ ਆ, ਜਿਹੜੇ ਨਵੇਂ ਪੰਜਾਬ ਤੋਂ ਜਾਂਦੇ ਆ ਇਹ ਸਾਰੇ ਬੇਵਕੂਫ ਜਾਂਦੇ ਆ, ਇਹ ਉੱਥੇ ਭੰਗੜੇ ਪਾਉਂਦੇ ਆ, ਫਲਾਨਾ ਕਰਦੇ ਆ, ਢਮਕਾਨਾ ਕਰਦੇ ਆ। ਇੱਕ ਗੱਲ ਦਾ ਮੈਨੂੰ ਜਵਾਬ ਦੇ, ਜੇ ਇਹਦੀ ਸੋਚ ਨਾ ਚੱਲਦੇ, ਹੁਣ ਤੁਸੀਂ ਦੇਖੋ ਮਲੇਸ਼ੀਆ ਵਰਗੇ ਦੇਸ਼ਾਂ ਦੇ ਵਿੱਚ ਪੱਗ ਵਾਲੇ ਬੰਦੇ, ਸਿੱਖ ਬੰਦੇ ਪੁਲਿਸ ਦੇ ਚੀਫ ਆ। ਅਮੈਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਤਾਂ ਹੈਗੇ ਹੀ ਹੈਗੇ ਆ, ਪੋਲੀਟੀਸ਼ਨ ਤੱਕ ਬਣ ਗਏ ਆ, ਇੰਨੀ ਇੰਨੀ ਪਾਵਰ ਆ ਉਹਨਾਂ ਦੇ ਕੋਲੇ। ਜੇ ਹੁਣ ਆਪਦੇ ਹੀ ਬੰਦੇ ਨੇ ਆਪਦਾ ਕਲਚਰ ਦਬਾਊਗਾ, ਠੀਕ ਆ, ਆਪਦਾ ਪਹਿਰਾਵਾ ਦਬਾਊਗਾ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ, ਉਹਨੂੰ ਸਿਆਣਾ ਕੌਣ ਕਹੂਗਾ? ਇੰਡੀਆ ਦੇ ਵਿੱਚ ਜਿਹੜੇ ਕੋਰੀਅਨ ਲੋਕ ਜਿਹੜੇ ਰਹਿੰਦੇ ਆ, ਸੈਮਸੰਗ ਵਾਲੇ ਜਾਂ ਜਿਹੜੀਆਂ ਕਾਰਾਂ ਬਣਦੀਆਂ ਏ, ਉਹਨਾਂ ਦੇ ਆਪਦੇ ਰੈਸਟੋਰੈਂਟ ਆ, ਉਹ ਇੰਡੀਅਨਾਂ ਨੂੰ ਵੜਨ ਤੱਕ ਨਹੀਂ ਦਿੰਦੇ ਇੰਡੀਆ ਦੇ ਵਿੱਚ ਹੀ ਹੋ ਕੇ। ਕੀ ਉਹ ਆ ਕੇ ਇੱਥੇ ਇੰਡੀਅਨ ਵਾਂਗੂ ਬਣ ਜਾਂਦੇ ਆ? ਕੀ ਗੋਰੇ ਪੰਜਾਬ ਦੇ ਵਿੱਚ ਆ ਕੇ ਪੱਗਾਂ ਬੰਨ੍ਹਣ ਲੱਗ ਜਾਂਦੇ ਆ? ਆਪਦਾ ਕਲਚਰ ਛੱਡ ਦਿੰਦੇ ਆ ਉਹ? ਜਿਹੜਾ ਵੀ ਬੰਦਾ ਜਿਹੜੇ ਵੀ ਕਲਚਰ 'ਚੋਂ ਆਉਂਦਾ ਏ, ਉਹ ਚੀਜ਼ ਉਹ ਆਪਦੇ ਉਵੇਂ ਰੱਖਦਾ ਗਾ। ਉਹ ਐਂ ਥੋੜ੍ਹਾ ਵੀ ਕਿਸੇ ਦੇਸ਼ ਦੇ ਵਿੱਚ ਜਾ ਕੇ ਉਹੋ ਜਿਹੇ ਭੇਸ ਕਰਕੇ, ਇਹਨੂੰ ਡਰਪੋਕਪੁਣਾ ਕਹਿੰਦੇ ਆ। ਜਿਹੜੀ ਚੀਜ਼ ਨੂੰ ਤੂੰ ਮੋਰਲ ਵੈਲਿਊ ਕਹਿੰਦਾ ਹੈ ਨਾ, ਹਿੱਤਾਂ ਦਾ ਖਿਆਲ ਰੱਖਣਾ ਕਹਿੰਦਾ, ਇਹਨੂੰ ਕਹਿੰਦੇ ਡਰਪੋਕਪੁਣਾ, ਵੀ ਦੂਜੇ ਦੇਸ਼ ਦੇ ਵਿੱਚ ਜਾ ਕੇ ਜੇ ਤੁਹਾਡੇ ਪੱਗ ਬੰਨ੍ਹੀ ਆ ਤਾਂ ਤੁਸੀਂ ਡਰ ਕੇ ਰਹੋ ਉਹਨਾਂ ਤੋਂ, ਵੀ ਪਤਾ ਨਹੀਂ ਲੋਕ ਕਹਿਣਗੇ ਇਹ ਅਲੱਗ ਕਾਹਤੋਂ ਆ, ਹੈ ਨਾ, ਬਾਕੀ ਸਾਰੇ ਲੋਕ ਇੱਕੋ ਜਿਹੇ ਆ, ਇਹ ਇਕੱਲਾ ਅਲੱਗ ਕਾਹਤੋਂ ਆ। ਕਿੰਨੇ ਦੇਸ਼ਾਂ ਦੇ ਮੈਂ ਤੈਨੂੰ ਐਗਜ਼ਾਮਪਲਾਂ ਦੇਵਾਂ, ਕਿੰਨੇ ਦੇਸ਼ਾਂ ਦੇ ਵਿੱਚ ਸਿੱਖ ਜਿਹੜੇ ਪੱਗ ਵਾਲੇ ਆ, ਉਹ ਚਾਹੇ ਪੋਲੀਟੀਸ਼ਨ ਆ, ਚਾਹੇ ਉਹ ਪੁਲਿਸ ਦੇ ਵਿੱਚ ਆ, ਚਾਹੇ ਉਹ ਆਰਮੀ ਦੇ ਵਿੱਚ ਆ, ਕਿਤੇ ਕਿਤੇ ਵੀ ਹਰ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਗੂਗਲ ਕਰਕੇ ਦੇਖ ਲਾ, ਤੈਨੂੰ ਫੋਟੋ ਵੀ ਮਿਲਣਗੇ। ਜੇ ਤੇਰੇ ਵਰਗੀ ਸੋਚ ਵਾਲੇ ਹੁੰਦੇ, ਡਰਨ ਘੁੱਟਣ ਵਾਲੇ, ਨਹੀਂ ਜੀ ਪਤਾ ਨਹੀਂ ਜੀ ਉਹ ਕੀ ਕਹਿਣਗੇ, ਉਹ ਕੀ ਸੋਚਣਗੇ, ਐਵੇਂ ਨਹੀਂ ਚੱਲਦਾ ਗਾ। ਜੇ ਤੂੰ ਪਹਿਲਾਂ, ਹੁਣ ਪਹਿਲਾਂ ਆਏ ਲੋਕ ਡਰ ਗਏ ਸੀਗੇ ਵੀ ਹੁਣ ਤਾਂ ਬਾਈ ਜਿਹੜੇ ਯੰਗ ਮੁੰਡੇ ਆ ਉਹ ਡਰਦੇ ਨਹੀਂ ਕਿਸੇ ਤੋਂ, ਉਹ ਭੰਗੜੇ ਵੀ ਪਾਉਣਗੇ, ਉਹ ਆਪਦੇ ਕੰਮ ਵੀ ਕਰਨਗੇ, ਉਹ ਸਾਰਾ ਕੁਛ ਹੀ ਕਰ ਲੈਣਗੇ। ਗੱਲ ਗੱਲ 'ਤੇ ਮੈਂ ਦੇਖਦਾ ਹਰ ਤੀਜੀ ਵੀਡੀਓ ਦੇ ਵਿੱਚ ਨਵੇਂ ਜਿਹੜੇ ਮੁੰਡੇ ਜਾਂਦੇ, ਇਹ ਉਹਨਾਂ ਨੂੰ ਵੀ ਭੰਡੀ ਕਰੀ ਜਾਂਦਾ ਰਹਿੰਦਾ ਚੱਤੋ ਪੈਰ।
ਬਈ ਉਹਨਾਂ ਨੇ ਆਪਦੇ ਹਿਸਾਬ ਨਾਲ ਚੱਲਣਾ ਗਾ। ਜੇ ਤੂੰ ਆਪਦੇ ਹਿਸਾਬ ਨਾਲ ਚੱਲਿਆ ਤਾਂ ਤੂੰ ਆਪਦੀ ਸੋਚ ਆਪਦੇ ਕੋਲੇ ਰੱਖ, ਤੂੰ ਦੂਜਿਆਂ 'ਤੇ ਨਾ ਥੋਪ ਆਪਦੀ ਸੋਚ। ਉਹ ਯੰਗ ਮੁੰਡੇ ਜਿਵੇਂ ਚੱਲਦੇ ਉਹਨਾਂ ਨੂੰ ਚੱਲਣ ਦਿਓ। ਕਨੈਡਾ ਦੇ ਵਿੱਚ ਕਿੰਨੀ ਪਾਵਰ ਆ ਪੰਜਾਬੀਆਂ ਦੀ। ਜੇ ਉਹ ਹੁਣ ਆਪਦਾ ਕਲਚਰ ਨਾ ਫੋਲੋ ਕਰਨਗੇ ਤਾਂ ਕਦੋਂ ਕਰਨਗੇ? ਲੋਕ ਤਾਂ ਜਾਪਾਨ, ਕੋਰੀਆ ਵਰਗੇ ਦੇਸ਼ਾਂ ਦੇ ਵਿੱਚ, ਤਾਈਵਾਨ ਤੱਕ ਜਾ ਕੇ ਪੱਗ ਬੰਨ੍ਹ ਕੇ ਆਪਦੇ ਕੰਮ ਕਰਦੇ ਆ। ਜੇ ਉਹ ਤੇਰੇ ਵਰਗੇ ਹੁੰਦੇ ਕਹਿਣਾ ਸੀ ਲੈ ਜੀ ਇੱਥੇ ਇਹਨਾਂ ਵਰਗੇ ਬਣ ਜਾਓ, ਇਹਨਾਂ ਦੀਆਂ ਮੋਰਲ ਵੈਲਿਊ ਦਾ ਖਿਆਲ ਰੱਖੋ। ਐ ਨਹੀਂ ਹੁੰਦਾ ਗਾ। ਹਰ ਗੱਲ ਤੇ ਤੂੰ ਕਹਿੰਦਾ ਪਰਚੇ ਕੱਟ ਕੱਟ ਕੇ ਵੀ ਆਹ ਸਹੀ ਆ ਤੇ ਆਹ ਗਲਤ ਆ। ਤੂੰ ਠੱਪੇ ਲਾਉਣ ਵਾਲਾ ਕੌਣ ਆ? ਮੈਂ ਇਹ ਨਹੀਂ ਕਹਿੰਦਾ, ਨਾ ਮੈਂ ਤੇਥੋਂ ਕੋਈ ਜਵਾਬ ਮੰਗਦਾ ਗਾ, ਨਾ ਮੈਨੂੰ ਤੇਥੋਂ ਕੋਈ ਪਬਲਿਸਿਟੀ ਚਾਹੀਦੀ ਆ। ਅੱਗੇ ਤੂੰ ਕਹਿ ਦੇਣਾ ਨਾ ਜਿਹੜਾ ਤੈਨੂੰ ਕੋਈ ਤੇਰੇ ਤੇ ਕੋਈ ਵੀਡੀਓ ਪਾ ਦੇ, ਇਹ ਮੇਥੋਂ ਪਬਲਿਸਿਟੀ ਭਾਲਦੇ ਆ, ਫਲਾਨਾ ਢਮਕਾਨਾ। ਕੋਈ ਚੱਕਰ ਨਹੀਂ, ਮੈਂ ਤੈਨੂੰ ਤੇਰੀ ਵੀਡੀਓ ਦਾ ਜਵਾਬ ਦਿੱਤਾ ਗਾ ਵੀ ਹਰ ਇੱਕ ਬੰਦਾ ਜਿਵੇਂ ਤੂੰ ਸੋਚਦਾ ਉਵੇਂ ਨਹੀਂ ਅਗਲੇ ਚੱਲਣਾ। ਹਰ ਇੱਕ ਦੇ ਆਪਦਾ ਇੰਡੀਵਿਜੂਅਲ ਆਪਦੀ ਮਰਜ਼ੀ ਹੁੰਦੀ, ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਉਹ ਕਰਦਾ ਗਾ। ਜਿਹੜਾ ਕੁਛ ਮੁੰਡੇ ਕਰਦੇ ਆ Punjabi, ਉਹਨਾਂ ਦੇ ਮਨ ਦੀ ਖੁਸ਼ੀ ਉਹਨਾਂ ਨੇ ਉਵੇਂ ਹੀ ਕਰਨਾ ਗਾ। ਤੇਰੇ ਕਹਿਣ ਤੋਂ ਨਹੀਂ ਉਹ ਰੁਕਣ ਲੱਗੇ ਗੇ।